ਹਾਲੇਲੂਇਆ। ਸਾਰਿਆਂ ਤੋਂ ਪਹਿਲਾਂ ਮੇਰੇ ਵੱਲੋਂ ਐਂਡ jesus Christ ministry ਵੱਲੋਂ ਸਾਰੇ ਹੀ ਪ੍ਰਭੂ ਦੇ ਭੈਣਾਂ ਤੇ ਭਰਾਵਾਂ ਨੂੰ ਜੈ ਮਸੀਹ ਦੀ। ਇੱਕ ਵਾਰ ਫੇਰ ਮੈਂ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਉਹਦਾ ਜਿੰਦਾ ਕਲਾਮ ਲੈ ਕੇ ਤੁਹਾਡੇ ਸਨਮੁਖ ਹੋਇਆ ਹਾਂ। ਅੱਜ ਆਪਾਂ ਪ੍ਰਭੂ ਦੇ ਵਚਨ ਤੋਂ ਸਿੱਖਾਂਗੇ ਕਿ ਸੱਚੇ ਭਗਤ ਕੌਣ ਨੇ। ਹਾਲੇਲੂਇਆ। ਅਤੇ ਸੱਚੇ ਭਗਤਾਂ ਦੀ ਔਰ ਜਾਂ ਜਿਹੜੇ ਸੱਚੇ ਸੇਵਕ ਨੇ, ਔਰ ਅਸੀਂ ਕਹਿ ਸਕਦੇ ਹਾਂ ਜਾਂ ਜਿਹੜੇ ਪ੍ਰਭੂ ਦੇ ਸੱਚੇ ਖਾਦਮ ਨੇ, ਉਹਨਾਂ ਦਾ ਜੀਵਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਹਾਲੇਲੂਇਆ। ਔਰ ਪ੍ਰਭੂ ਕਿਹੜੇ ਲੋਕਾਂ ਨੂੰ ਆਪਣੇ ਡੇਰੇ ਦੇ ਵਿੱਚ ਰਹਿਣ ਦੀ ਅਨੁਮਤੀ ਦਿੰਦਾ ਹੈ, ਪਰਮਿਸ਼ਨ ਦਿੰਦਾ ਹੈ, ਔਰ ਕਿਹੜਾ ਉਹਦੇ ਪਹਾੜਾਂ ਉੱਤੇ ਵਸੇਗਾ। ਪ੍ਰਭੂ ਨੇ ਕੁਝ ਉਹਦੇ ਵਾਸਤੇ ਸਰਟਨ ਜਿਹੜੇ ਕਾਨੂੰਨ ਤੇ ਉਹਦੇ ਵਾਸਤੇ ਵਿਵਸਥਾ ਠਹਿਰਾਈ ਹੈ। ਜਿੰਨੀ ਦੇਰ ਤੱਕ ਉਹ ਚੀਜ਼ਾਂ ਤੁਹਾਡੀ ਅਤੇ ਮੇਰੀ ਜ਼ਿੰਦਗੀ ਵਿੱਚ ਨਹੀਂ ਹੁੰਦੀਆਂ ਜਾਂ ਉਹਨਾਂ ਚੀਜ਼ਾਂ ਨੂੰ, ਉਹਨਾਂ ਗੱਲਾਂ ਨੂੰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਅਪਣਾਉਂਦੇ, ਤਾਂ ਆਪਾਂ ਪ੍ਰਭੂ ਦੇ ਭਵਨ ਦੇ ਵਿੱਚ ਜਾਂ ਪ੍ਰਭੂ ਦੇ ਡੇਰਿਆਂ ਉੱਤੇ ਜਾਂ ਪ੍ਰਭੂ ਦੇ ਪਹਾੜ ਉੱਤੇ ਨਹੀਂ ਟਿਕ ਸਕਦੇ। ਉਹਦੇ ਵਾਸਤੇ ਕੁਝ ਪ੍ਰਭੂ ਨੇ ਗੱਲਾਂ ਠਹਿਰਾਈਆਂ ਨੇ ਜਿਹੜੀਆਂ ਤੁਹਾਨੂੰ ਤੇ ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨੀਆਂ ਪੈਣੀਆਂ ਨੇ। ਹਾਲੇਲੂਇਆ। ਮੈਂ ਪੜ੍ਹਾਂਗਾ ਜ਼ਬੂਰਾਂ ਦੀ ਪੋਥੀ, ਉਹਦਾ 15 ਅਧਿਆਏ, ਉਹਦਾ 1 ਅਤੇ 2 ਵਚਨ ਮੈਂ ਤੁਹਾਡੇ ਵਾਸਤੇ ਪੜ੍ਹਾਂਗਾ ਅਤੇ ਆਪਾਂ ਪ੍ਰਭੂ ਦੇ ਵਚਨ ਨੂੰ ਸਿੱਖਾਂਗੇ। ਉਹਦਾ ਵਚਨ ਕਹਿੰਦਾ, ਹੇ ਯਹੋਵਾ, ਤੇਰੇ ਡੇਰੇ ਵਿੱਚ ਕੌਣ ਟਿਕੇਗਾ? ਤੇਰੇ ਪਵਿੱਤਰ ਪਹਾੜ ਉੱਤੇ ਕੌਣ ਵਸੇਗਾ? ਹਾਲੇਲੂਇਆ। ਇੱਥੇ ਪ੍ਰਭੂ ਦਾ ਦਾਸ ਦਾਊਦ, ਜਿਹੜਾ ਕਿ ਇਜ਼ਰਾਈਲ ਦਾ ਰਾਜਾ ਜਿਹੜਾ ਸਥਾਪਿਤ ਹੋਇਆ ਏ, ਜਿਹਨੇ ਬਹੁਤ ਸਮਾਂ ਇਜ਼ਰਾਈਲ ਦੇ ਵਿੱਚ ਰਾਜ ਕੀਤਾ ਹੈ ਔਰ ਜਿਹਨੇ ਬਹੁਤ ਸਾਰੀਆਂ ਜੰਗਾਂ ਜਿੱਤੀਆਂ ਨੇ। ਹਾਲੇਲੂਇਆ। ਉਹ ਪ੍ਰਭੂ ਦੇ ਅੱਗੇ ਇਹ ਗੱਲ ਦੀ ਦੁਹਾਈ ਦੇ ਰਿਹਾ ਹੈ ਵੀ ਤੇਰੇ ਡੇਰੇ ਵਿੱਚ ਕੌਣ ਟਿਕੇਗਾ ਔਰ ਤੇਰੇ ਪਵਿੱਤਰ ਪਹਾੜ ਉੱਤੇ ਕੌਣ ਵਸੇਗਾ। ਹਾਲੇਲੂਇਆ। ਜਦੋਂ ਆਪਾਂ ਵਸਣ ਜਾਂ ਟਿਕਣ ਦੀ ਗੱਲ ਕਰਦੇ ਹਾਂ ਤਾਂ ਪ੍ਰਭੂ ਤੁਹਾਡੀ ਅਤੇ ਮੇਰੀ ਜ਼ਿੰਦਗੀ ਦੇ ਵਿੱਚੋਂ ਪਵਿੱਤਰਤਾਈ ਦੇ ਨਾਲ ਨਾਲ ਕੁਝ ਹੋਰ ਵੀ ਗੱਲਾਂ ਦੀ ਕਾਮਨਾ ਕਰਦਾ ਹੈ। ਹਾਲੇਲੂਇਆ। ਜਿਸ ਤਰ੍ਹਾਂ ਇੱਕ ਫਿਜ਼ੀਕਲ ਪੇਰੈਂਟਸ, ਇੱਕ ਸਰੀਰਕ ਮਾਤਾ ਪਿਤਾ ਆਪਣੇ ਬੱਚੇ ਦੀ ਜ਼ਿੰਦਗੀ ਦੇ ਵਿੱਚੋਂ ਕੁਝ ਆਸ ਕਰਦੇ ਨੇ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦਾ ਕੰਮ ਕਰੇ ਤਾਂ ਕਿ ਉਹ ਸਾਡੀ ਜਿਹੜੀ ਜਾਇਦਾਦ ਹੈ, ਉਹਦਾ ਜਿਹੜਾ ਵਾਰਸ ਬਣ ਸਕੇ। ਇਸੇ ਤਰ੍ਹਾਂ ਪ੍ਰਭੂ ਤੁਹਾਡੀ ਅਤੇ ਮੇਰੀ ਜ਼ਿੰਦਗੀ ਦੇ ਵਿੱਚ ਕੁਝ ਗੱਲਾਂ ਚਾਹੁੰਦਾ ਹੈ ਜਿਹੜੀਆਂ ਤੁਹਾਡੀ ਅਤੇ ਮੇਰੀ ਜ਼ਿੰਦਗੀ ਦੇ ਵਿੱਚ ਪੂਰੀਆਂ ਹੋਣ। ਹਾਲੇਲੂਇਆ। ਦੋ ਵਚਨ ਚ ਕੀ ਕਹਿੰਦਾ ਹੈ ਪ੍ਰਭੂ ਦਾ ਵਚਨ? ਉਹ ਜਿਹੜਾ ਸਿੱਧੀ ਚਾਲ ਚੱਲਦਾ ਹੈ। ਪ੍ਰਭੂ ਦਾ ਵਚਨ ਕਹਿੰਦਾ ਹੈ, ਨੰਬਰ 1, ਜਿਹੜਾ ਸਿੱਧੀ ਚਾਲ ਚੱਲਦਾ ਹੈ, ਨੇਕੀ ਕਰਦਾ ਹੈ ਅਤੇ ਮਨੋਂ ਸੱਚ ਬੋਲਦਾ ਹੈ। ਨੰਬਰ 1, ਸਿੱਧੀ ਚਾਲ ਚੱਲਦਾ। ਨੰਬਰ 2, ਨੇਕੀ ਕਰਦਾ। ਨੰਬਰ 3, ਮਨੋਂ ਸੱਚ ਬੋਲਦਾ। ਹਾਲੇਲੂਇਆ। ਇਹ ਤਿੰਨੇ ਗੱਲਾਂ ਤੁਹਾਡੀ ਅਤੇ ਮੇਰੇ ਜੀਵਨ ਦੇ ਵਿੱਚ ਹੋਣੀਆਂ ਅਤੀ ਜ਼ਰੂਰੀ ਨੇ। ਹਾਲੇਲੂਇਆ। ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਪਰਮੇਸ਼ਵਰ ਦੇ ਡੇਰਿਆਂ ਦੇ ਵਿੱਚ ਬੈਠੀਏ, ਟਿਕੀਏ ਅਤੇ ਉਸਦੇ ਪਵਿੱਤਰ ਪਹਾੜ ਉੱਤੇ ਵਸੋਂ ਬਣਾਈਏ, ਡੇਰਾ ਬਣਾਈਏ, ਤੁਹਾਨੂੰ ਤੇ ਮੈਨੂੰ ਇਹਨਾਂ ਤਿੰਨਾਂ ਗੱਲਾਂ ਦਾ ਪਾਲਣ ਕਰਨਾ ਪਵੇਗਾ, ਕਿਉਂਕਿ ਪ੍ਰਭੂ ਸਿੱਧੀ ਚਾਲ ਵਾਲਿਆਂ ਨੂੰ ਪਸੰਦ ਕਰਦਾ ਹੈ, ਜਿਹੜੇ ਸੱਜੇ ਜਾਂ ਖੱਬੇ ਨਹੀਂ ਮੁੜਦੇ। ਹਾਲੇਲੂਇਆ। ਕਿਉਂਕਿ ਪ੍ਰਭੂ ਦਾ ਵਚਨ ਕਹਿੰਦਾ ਹੈ, ਜਿਸ ਤਰ੍ਹਾਂ ਮੇਰੇ ਵਚਨ ਦੇ ਵਿੱਚ ਲਿਖਿਆ ਹੈ, ਉਸੇ ਤਰ੍ਹਾਂ ਹੀ ਤੁਹਾਨੂੰ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਕਰਨਾ ਪਵੇਗਾ। ਹਾਲੇਲੂਇਆ। ਆਪਾਂ ਨਵੇਂ ਨਿਯਮ ਦੇ ਵਿੱਚ ਵੇਖਦੇ ਹਾਂ, ਪ੍ਰਭੂ ਦਾ ਵਚਨ ਕਹਿੰਦਾ ਜਿਹੜਾ ਤੁਹਾਡਾ ਸਰੀਰ ਹੈ ਨਾ, ਇਹ ਉਹਦੀ ਪ੍ਰਭੂ ਯਿਸੂ ਮਸੀਹ ਦੀ ਇਬਾਦਤ, ਉਹਦੀ ਬੰਦਗੀ ਅਤੇ ਉਹਦੀ ਭਗਤੀ ਕਰਨ ਵਾਸਤੇ ਬਣਿਆ ਹੋਇਆ ਹੈ। ਹਾਲੇਲੂਇਆ। ਅੱਗੇ ਪ੍ਰਭੂ ਦਾ ਵਚਨ ਕਹਿੰਦਾ ਹੈ, ਨੇਕੀ ਕਰਦਾ ਹੈ। ਹਾਲੇਲੂਇਆ। ਪ੍ਰਭੂ ਦੇ ਵਿੱਚ ਭੈਣੋ ਅਤੇ ਭਰਾਓ, ਨੇਕੀ ਕਰਨਾ ਸਭ ਤੋਂ ਵੱਡੀ ਬਹੁਤਾਤ ਮੰਨਿਆ ਜਾਂਦਾ ਹੈ ਯਿਸੂ ਮਸੀਹ ਜੀਵਨ ਦੇ ਵਿੱਚ। ਜੇ ਤੁਹਾਡੀ ਅਤੇ ਮੇਰੀ ਜ਼ਿੰਦਗੀ ਦੇ ਵਿੱਚੋਂ ਕਿਸੇ ਦਾ ਭਲਾ ਹੁੰਦਾ ਹੈ, ਜੇ ਆਪਾਂ ਨੇਕ ਕੰਮ ਕਰਨਾ ਚਾਹੁੰਦੇ ਹਾਂ ਤੇ ਤੁਹਾਨੂੰ ਤੇ ਮੈਨੂੰ ਕਰਨੇ ਚਾਹੀਦੇ ਨੇ, ਕਿਉਂਕਿ ਤੁਹਾਡਾ ਤੇ ਮੇਰਾ ਜੀਵਨ ਨੇਕ ਕੰਮਾਂ ਵਾਸਤੇ ਬਣਿਆ ਹੈ। ਔਰ ਤੀਸਰੀ ਗੱਲ ਕਹਿੰਦਾ ਹੈ, ਮਨੋਂ ਸੱਚ ਬੋਲਦਾ ਹੈ। ਹਾਲੇਲੂਇਆ। ਮਨ ਤੋਂ ਸੱਚ ਬੋਲਦਾ, ਹਿਰਦੇ ਦੀ ਗਹਿਰਾਈ ਤੋਂ ਸੱਚ ਬੋਲਣ ਵਾਲਾ ਜਨ ਪਰਮੇਸ਼ਵਰ ਦੇ ਰਾਜ ਦਾ ਅਧਿਕਾਰੀ ਹੋ ਸਕਦਾ ਹੈ। ਹਾਲੇਲੂਇਆ।
ਇਸੇ ਤਰ੍ਹਾਂ ਜੇ ਇਹ ਤਿੰਨੇ ਚੀਜ਼ਾਂ ਤੁਹਾਡੀ ਅਤੇ ਮੇਰੀ ਜ਼ਿੰਦਗੀ ਦੇ ਵਿੱਚ ਹਨ, ਜੇ ਇਹ ਚੀਜ਼ਾਂ ਤੁਸੀਂ ਤੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਈਆਂ ਹੋਈਆਂ ਨੇ, ਤੇ ਇਹ ਯਕੀਨੀ ਹੈ ਕਿ ਤੁਸੀਂ ਪ੍ਰਭੂ ਦੇ ਡੇਰੇ ਵਿੱਚ ਵਸੋਗੇ ਅਤੇ ਉਹਦੇ ਪਹਾੜ ਉੱਤੇ ਆਪਣਾ ਡੇਰਾ ਬਣਾਓਗੇ। ਹਾਲੇਲੂਇਆ। ਪ੍ਰਭੂ ਚਾਹੁੰਦਾ ਹੈ ਕਿ ਤੁਸੀਂ ਸਿੱਧੀ ਚਾਲ, ਨੇਕੀ ਕਰੋ ਅਤੇ ਮਨੋਂ ਸੱਚ ਬੋਲੋ। ਹਾਲੇਲੂਇਆ। ਜੇ ਤੁਸੀਂ ਸਵਰਗ ਦੇ ਉਸ ਅਨੰਤ ਜੀਵਨ ਦੇ ਵਾਸੀ ਬਣਨਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਤੇ ਮੈਨੂੰ ਉਹ ਜੀਵਨ ਦਾ ਮੁਕਟ ਮਿਲੇ, ਤੇ ਤੁਹਾਨੂੰ ਇਹਨਾਂ ਤਿੰਨਾਂ ਗੱਲਾਂ ਦਾ ਆਪਣੀ ਜ਼ਿੰਦਗੀ ਦੇ ਵਿੱਚ ਪ੍ਰਯੋਗ ਕਰਨਾ ਪਵੇਗਾ। ਹਾਲੇਲੂਇਆ। ਆਓ ਇਸ ਵਚਨ ਦੇ ਲਈ ਆਪਾਂ ਦੁਆ ਕਰਦੇ ਹਾਂ। ਪ੍ਰਭੂ ਜੀ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਇਸ ਸਮੇਂ ਲਈ। ਪ੍ਰਭੂ ਜੀ, ਜਿਸ ਤਰ੍ਹਾਂ ਤੁਹਾਡਾ ਵਚਨ ਕਹਿੰਦਾ ਹੈ ਕਿ ਮੇਰੇ ਡੇਰੇ ਦੇ ਵਿੱਚ ਔਰ ਮੇਰੇ ਤੰਬੂ ਦੇ ਵਿੱਚ ਔਰ ਮੇਰੇ ਪਹਾੜ ਉੱਤੇ ਕੌਣ ਟਿਕੇਗਾ, ਜਿਹਦੇ ਵਿੱਚ ਪ੍ਰਭੂ ਜੀ ਤਿੰਨ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ ਪ੍ਰਭੂ ਜੀ। ਪ੍ਰਭੂ ਜੀ, ਜਿੰਨੇ ਵੀ ਭੈਣ ਭਾਈ ਇਹ ਵਚਨ ਸੁਣ ਰਹੇ ਨੇ ਪ੍ਰਭੂ ਜੀ, ਉਹਨਾਂ ਦੀ ਜ਼ਿੰਦਗੀ ਵਿੱਚ ਕਾਰਿਆ ਕਰੋ ਪ੍ਰਭੂ ਜੀ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਭੂ ਜੀ ਬਹੁਤ ਸਾਰੇ ਭੈਣਾਂ ਅਤੇ ਭਾਈ ਪ੍ਰਭੂ ਜੀ ਇਹ ਵਚਨ ਆਪਣੀ ਜ਼ਿੰਦਗੀ ਦੇ ਵਿੱਚ ਅਪਲਾਈ ਕਰਕੇ ਤੁਹਾਡੇ ਕੋਲੋਂ ਅਨੰਤ ਜੀਵਨ ਲੈ ਸਕਣ ਪ੍ਰਭੂ ਜੀ। ਪ੍ਰਭੂ ਜੀ, ਮੇਰੀ ਪ੍ਰਾਰਥਨਾ ਨੂੰ ਸੁਣਿਆ, ਇਸ ਦਾ ਉੱਤਰ ਦਿੱਤਾ। ਸਾਰੀ ਪ੍ਰਾਰਥਨਾ ਪ੍ਰਭੂ ਜੀ ਤੁਹਾਡੇ ਮਿੱਠੇ ਪਵਿੱਤਰ ਤੇ ਜਲਾਲੀ ਨਾਮ ਨਾਲ ਮੰਗਦਾ ਹਾਂ। ਆਮੀਨ, ਆਮੀਨ। ਹਾਲੇਲੂਇਆ।